ਦੇ ਰਿਹਾ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਤਬਾਦਲੇ ਹੁੰਦੇ ਨੇ, ਉਹ ਵੀ ਇਸ ਮੌਕੇ ਦੇ ਉੱਤੇ ਜਦੋਂ ਪਾਣੀ ਛੱਡਣ ਤੇ ਇੱਕ ਵਿਵਾਦ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਵਧਿਆ ਹੋਇਆ, ਇਸ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਚੱਲ ਰਿਹਾ, ਇਸ ਸਮੇਂ ਦੇ ਵਿੱਚ ਡਾਇਰੈਕਟਰ ਵਾਟਰ ਰੈਗੂਲੇਸ਼ਨ ਜਿਹੜਾ ਹੈਗਾ ਉਸ ਨੂੰ ਬਦਲ ਦੇਣਾ ਇੱਕ ਬਹੁਤ ਵੱਡੀ ਗੱਲ ਹੈ ਆਪਣੇ ਆਪ ਦੇ ਵਿੱਚ। ਤਾਂ ਹੁਣ ਉਹਨਾਂ ਨੂੰ ਬਦਲ ਦਿੱਤਾ ਗਿਆ, ਹੁਣ ਸੰਜੀਵ ਕੁਮਾਰ ਜਿਹੜੇ ਹੈਗੇ ਨੇ ਇੰਜੀਨੀਅਰ, ਉਹਨਾਂ ਨੂੰ ਲਿਆਂਦਾ ਗਿਆ। ਹੁਣ ਕੀ ਉਹ ਪਾਣੀ ਛੱਡਣਗੇ ਲਗਾਤਾਰ ਰੋਜ਼ਾਨਾ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਕੇਂਦਰ ਸਰਕਾਰ BBMB ਦੇ ਉੱਤੇ ਲਗਾਤਾਰ ਦਬਾਅ ਪਾ ਰਹੀ ਆ, ਦਬਾਅ ਪਾ ਕੇ ਪਾਣੀ ਛੱਡਣ ਦੇ ਲਈ ਕਿਹਾ ਜਾ ਰਿਹਾ। ਇਸ ਤਰੀਕੇ ਦੀ ਗੱਲਬਾਤ ਅੱਜ ਹਾਲਾਂਕਿ ਪੂਰੇ ਪੰਜਾਬ ਦੇ ਵਿੱਚ aam aadmi party ਵੱਲੋਂ ਵਿਰੋਧ ਪ੍ਰਦਰਸ਼ਨ ਵੀ ਕੀਤੇ ਗਏ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਦੇ ਉੱਤੇ, ਲੇਕਿਨ ਪੰਜਾਬ ਦੀਆਂ ਤਮਾਮ ਆਪੋਜੀਸ਼ਨ ਪਾਰਟੀਆਂ, ਵਿਰੋਧੀ ਧਿਰਾਂ ਦੇ ਵਿੱਚ ਬੈਠੀਆਂ ਤਮਾਮ ਪਾਰਟੀਆਂ 'ਚ ਅਕਾਲੀ ਦਲ ਹੋਵੇ, ਬੀਜੇਪੀ ਹੋਵੇ ਜਾਂ ਫਿਰ ਹੋਰ ਜਿਹੜੀਆਂ ਪਾਰਟੀਆਂ ਹੈਗੀਆਂ ਕਾਂਗਰਸ ਸਮੇਤ, ਉਹਨਾਂ ਵੱਲੋਂ ਇਹ ਜਿਹੜਾ ਵਿਰੋਧ ਕੀਤਾ ਜਾ ਰਿਹਾ ਕਿ ਜਿਹੜਾ ਪੰਜਾਬ ਦਾ ਪਾਣੀ ਹੈਗਾ ਉਹ ਜਿਹੜਾ ਉਹ ਹਰਿਆਣੇ ਨੂੰ ਨਾ ਦਿੱਤਾ ਜਾਵੇ, ਕਿਉਂਕਿ ਪੰਜਾਬ ਕੋਲੇ ਪਹਿਲਾਂ ਹੀ ਕਿੱਲਤ ਹੈ। ਜਿਵੇਂ ਹੁਣ ਬਿਜਾਈ ਸ਼ੁਰੂ ਹੋਣੀ ਹੈ ਝੋਨੇ ਦੀ, ਉਦੋਂ ਬਹੁਤ ਲਾਗਤ ਹੋਣੀ ਹੈ। ਇਸ ਤੋਂ ਇਲਾਵਾ ਗਰਮੀ ਦਾ ਸੀਜ਼ਨ ਹੈਗਾ, ਅਗਲੇ 3-4 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਪਾਣੀ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੋਏਗੀ। ਇਹੋ ਜਿਹੇ ਮਾਹੌਲ ਦੇ ਵਿੱਚ ਧੱਕੇ ਨਾਲ ਪੰਜਾਬ ਤੋਂ ਪਾਣੀ ਲੈ ਕੇ ਹਰਿਆਣਾ ਨੂੰ ਦੇਣਾ ਆਪਣੇ ਆਪ ਦੇ ਵਿੱਚ ਇੱਕ ਵਿਵਾਦਿਤ ਟੌਪਿਕ ਹੈਗਾ। ਤਾਂ ਹਾਲ ਫਿਲਹਾਲ ਤਾਂ ਇਹ ਹੈ ਕਿ ਤਬਾਦਲੇ ਕੀਤੇ ਗਏ ਨੇ, ਬੜੇ ਅਹਿਮ ਤਬਾਦਲੇ ਨੇ, ਬੜੇ ਅਹਿਮ ਟਾਈਮ ਤੇ ਹੋ ਰਹੇ ਨੇ। ਇਹਦੇ ਇੰਪੈਕਟ ਕੀ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਸਮੇਂ ਨਾਲ ਪਤਾ ਲੱਗੇਗਾ।
ਬਿਲਕੁਲ ਰਵਿੰਦਰ, ਬਹੁਤ ਅਹਿਮ ਤਬਾਦਲੇ ਹੁਣ ਵੇਖਣ ਨੂੰ ਮਿਲ ਰਹੇ, ਜਿਸ ਕਦਰ ਤਲਖੀ ਹੁਣ ਦੋਵੇਂ ਸੂਬਿਆਂ ਵਿਚਕਾਰ ਵੱਧਦੀ ਨਜ਼ਰ ਆ ਰਹੀ ਹੈ। ਸੋ ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ। ਸੋ BBMB ਦੇ ਵਾਟਰ ਰੈਗੂਲੇਸ਼ਨ ਡਾਇਰੈਕਟਰ ਦੀ ਬਦਲੀ ਕਰ ਦਿੱਤੀ ਗਈ ਹੈ, ਅਹਿਮ ਤਬਾਦਲੇ ਸਾਹਮਣੇ ਆਏ ਨੇ। ਸੋ ਦੱਸ ਦਈਏ ਕਿ ਇੱਥੇ ਸੰਜੀਵ ਕੁਮਾਰ ਨੂੰ ਹੁਣ ਵਾਟਰ ਰੈਗੂਲੇਸ਼ਨ BBMB ਦਾ ਨਵਾਂ ਡਾਇਰੈਕਟਰ ਨਿਯੁਕਤ ਕਰ ਦਿੱਤਾ ਗਿਆ ਹੈ।